ਰੁਮਾਲ ਦੇ ਨਾਲ ਮੂੰਹ ਢਕੇ ਹੋਏ ਜੋ ਤੁਸੀਂ ਇਸ ਸ਼ਖਸ ਨੂੰ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਦੇ ਵੱਲੋਂ ਉਹ ਜੁਰਮ ਕੀਤਾ ਗਿਆ ਹੈ ਜਿਸ ਨੂੰ ਨੱਥ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਮੁਹਿੰਮ ਛੇੜ ਕੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਇਸ ਵਿਅਕਤੀ ਦੇ ਵੱਲੋਂ ਕਿਸੇ ਵਿਅਕਤੀ ਦੀ ਸਰਵਿਸ ਨੂੰ ਬਹਾਲ ਕਰਾਉਣ ਦੇ ਲਈ ਮੋਟੀ ਰਕਮ ਮੰਗੀ ਗਈ ਸੀ, ਪਰ ਜਿਸ ਦੇ ਕੋਲੋਂ ਇਸਨੇ ਇਹ ਪੰਜਾਹ ਹਜ਼ਾਰ ਦੀ ਰਿਸ਼ਵਤ ਲਈ ਸੀ, ਉਸ ਦੀ ਸਰਵਿਸ ਬਹਾਲੀ ਤੋਂ ਪਹਿਲਾਂ ਹੀ ਇਹ ਵਿਜੀਲੈਂਸ ਦੇ ਧੱਕੇ ਚੜ੍ਹ ਗਿਆ। ਦਰਅਸਲ ਭ੍ਰਿਸ਼ਟਾਚਾਰੀਆਂ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਵਿਜੀਲੈਂਸ ਵਿਭਾਗ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇਆਂ ਪੰਜਵੀਂ ਕਮਾਂਡੋ ਦੇ ਸਿਪਾਹੀ ਨਛੱਤਰ ਸਿੰਘ ਨੂੰ ਰੰਗੇ ਹੱਥੀਂ ਧਰ ਦਬੋਚਿਆ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਪਾਸ ਸਿਪਾਹੀ ਪਰਮਿੰਦਰ ਸਿੰਘ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ। ਆਓ ਤੁਸੀਂ ਵੀ ਸੁਣੋ ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਖੁਲਾਸੇ ਕੀਤੇ ਨੇ।
ਇਹ ਇਹਦੇ 'ਚ ਪਰਮਿੰਦਰ ਸਿੰਘ ਹੈੱਡ ਕਾਂਸਟੇਬਲ ਨੇ ਸਾਡੇ ਕੋਲੇ ਅਪਰੋਚ ਕੀਤਾ ਸੀ। ਉਹਦੀ ਅ, ਕਿਸੇ ਮੁਕੱਦਮੇ 'ਚ ਖਰਾਜ ਰਿਪੋਰਟ ਭਰ ਭਰੀ ਗਈ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਉਹਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀਗੀ, ਉਹ ਇਹਦਾ ਜਿਹੜਾ ਅ, ਇੱਕ ਤਰਸੇਮ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਸੀਗਾ, ਉਹ ਕਹਿੰਦਾ ਮੈਂ ਫਾਈਲ ਕਰਾ ਦੂੰਗਾ ਜੀ, ਕਰ ਦੂੰਗਾ। ਉਹਦੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ। ਤਾਂ ਉਹ ਤਰਸੇਮ ਸਿੰਘ ਨੂੰ ਜਦੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ ਤਾਂ ਉਹਨੇ ਨਾਲ ਹੀ ਕਿਹਾ ਵੀ ਜਿਹੜਾ ਨਛੱਤਰ ਸਿੰਘ ਹੌਲਦਾਰ ਨੂੰ ਤੁਸੀਂ ਹੈਂਡਓਵਰ ਕਰ ਦਿਓ ਪੈਸੇ। ਪਰਮਿੰਦਰ ਨੇ ਜਿਹੜਾ ਉਹਨੂੰ ਨਛੱਤਰ ਸਿੰਘ ਨੂੰ ਹੈਂਡਓਵਰ ਕਰਕੇ ਮਤਲਬ ਸਾਡੇ ਕੋਲੇ ਅਪਰੋਚ ਪਹਿਲਾਂ ਕੀਤਾ ਸੀਗਾ। ਅਸੀਂ ਉਹ ਸਾਰੀ ਕਾਰਵਾਈ ਕਰਦੇ ਹੋਏ ਉਹਨੂੰ ਰੈੱਡ ਹੈਂਡਡ ਟਰੈਪ ਕੀਤਾ।
ਸਰ, ਦੋਨੇ ਹੀ ਅ, ਪੁਲਿਸ ਕਰਮਚਾਰੀ ਨੇ ਜੀ ਇਹ?
ਦੋਨੇ ਪੁਲਿਸ ਕਰ- ਕਰਮਚਾਰੀ ਨੇ, ਕਮਾਂਡੋ ਦੇ ਵਿੱਚ ਫਿਫਥ ਕਮਾਂਡੋ 'ਚ ਤਾਇਨਾਤ ਨੇ।
ਸ਼ਿਕਾਇਤਕਰਤਾ ਨੇ?
ਜਿਹੜਾ ਸ਼ਿਕਾਇਤ ਕਰਤਾ ਉਹ ਵੀ ਹੈੱਡ ਕਾਂਸਟੇਬਲ ਹੈਗਾ ਜੀ। ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਇਨਵੈਸਟੀਗੇਸ਼ਨ ਕਰਕੇ ਜੋ ਵੀ ਮਤਲਬ ਚੱਲ ਰਿਹਾ ਹੈਗਾ, ਕਿਉਂਕਿ ਇੱਕ ਬੰਦਾ ਭੱਜਿਆ ਹੋਇਆ ਜਿਹੜਾ ਤਰਸੇਮ ਸਿੰਘ ਹੈਗਾ, ਉਹਨੂੰ ਰਾਉਂਡ ਅਪ ਕਰਕੇ ਜਿਹੜਾ ਅੱਗੇ ਖੁਲਾਸੇ ਹੋਣਗੇ ਉਹਦੇ ਮੁਤਾਬਕ ਫਿਰ ਅੱਗੇ ਦੱਸਿਆ ਜਾਊਗਾ।
ਸਰ, ਇਹ ਕਿਸ ਪੋਸਟ ਤੇ ਕੰਮ ਕਰ ਰਹੇ ਸੀਗੇ ਜੀ?
ਇਹ ਹੈੱਡ ਕਾਂਸਟੇਬਲ ਨੇ ਜੀ ਦੋਨੇ।
ਐਜ ਏ ਮੁਨਸ਼ੀ ਹੈ ਜਾਂ ਕਿਸ ਤਰ੍ਹਾਂ?
ਇਹ ਇਹ ਸੀਡੀਓ ਜਿਹੜਾ ਤਰਸੇਮ ਸਿੰਘ ਦਾ ਸੀਡੀਓ ਹੁੰਦਾ ਕਮਾਂਡੋ ਦਾ, ਇਹਨਾਂ ਦੇ ਉਹਦੇ ਕੋਲੇ ਚਾਰਜ ਹੁੰਦੇ ਨੇ, ਕੋਤ ਕੂਤ ਦਾ ਸਾਰਾ ਚਾਰਜ ਇਹਦੇ ਕੋਲੇ ਹੁੰਦਾ, ਅਸਲਾ ਉਸਲਾ ਇਸ਼ੂ ਕਰਨਾ ਹੁੰਦਾ, ਹੋਰ ਹੁੰਦਾ। ਤੇ ਜਿਹੜਾ ਇਹ ਉਹਦਾ ਸਹਾਇਕ ਸੀਗਾ ਮੁੰਡਾ ਜਿਹੜਾ ਅਰੈਸਟ ਕੀਤਾ ਗਿਆ।
ਸਰ, ਜਿਹੜੀ ਖਾਰਜ ਰਿਪੋਰਟ ਦੀ ਗੱਲ ਕਰ ਰਹੇ ਹੋ, ਕੋਈ ਡਿਪਾਰਟਮੈਂਟਲ ਸੀ ਜਾਂ ਕਿਸੇ ਤਰ੍ਹਾਂ ਦੇ ਕੋਈ ਵਿਭਾਗ?
ਕੋਈ ਮੁਕੱਦਮੇ ਦੇ ਵਿੱਚ ਡਿਪਾਰਟਮੈਂਟਲ ਉਹਦੀ ਖੁੱਲ੍ਹੀ ਸੀਗੀ, ਇੱਕ ਮੁਕੱਦਮਾ ਉਹਦੇ ਖਿਲਾਫ ਦਰਜ ਹੋਇਆ ਸੀ, ਉਹ ਅਖਰਾਜ ਰਿਪੋਰਟ ਭਰੀ ਗਈ ਸੀ। ਅਖਰਾਜ ਰਿਪੋਰਟ ਦੇ ਵਿੱਚ ਉਹਦੀ ਜਿਹੜੀ ਸਰਵਿਸ ਸੀ ਕੱਚੇ ਤੌਰ ਤੇ ਕੱਟੀ ਗਈ ਸੀ ਦੋ ਸਾਲ ਦੀ, ਉਹਨੂੰ ਬਹਾਲ ਕਰਾਉਣ ਵਾਸਤੇ ਇਹਨੇ ਡਿਮਾਂਡ ਕੀਤੀ ਸੀ।
ਠੀਕ ਹੈ।
ਦੱਸ ਦਈਏ ਕਿ ਭ੍ਰਿਸ਼ਟਾਚਾਰੀਆਂ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਵਿਜੀਲੈਂਸ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਕਰਦਿਆਂ ਹੋਇਆਂ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿੱਥੇ ਕਿ ਪੁਲਿਸ ਕਰਮਚਾਰੀ ਤੋਂ ਹੀ ਪੁਲਿਸ ਕਰਮਚਾਰੀ ਰਿਸ਼ਵਤ ਲੈਂਦਾ ਹੋਇਆ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। jagbani ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।